ਜੀ ਬਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ ਚਿੱਟੀਆਂ ਅੱਖਾਂ ਵਾਲੇ ਚਿੱਟਿਆਂ ਦਾ। ਤੇ ਆਪਣੇ ਮਲਵਈ ਕਬੂਤਰ ਆ ਬਾਈ, ਸਾਰੇ ਚਿੱਟੀਆਂ ਅੱਖਾਂ ਵਾਲੇ ਚਿੱਟੇ ਕਬੂਤਰ। ਕਰੋ ਫਿਰ ਬਈ ਸ਼ੌਂਕ। ਸਾਰੇ ਚਿੱਟੇ ਆ ਇਹ, ਅੱਖਾਂ ਸਾਰਿਆਂ ਦੀਆਂ ਚਿੱਟੀਆਂ। ਇਹ ਸਾਰੀ ਇੱਕ ਬਲੱਡ ਲਾਈਨ ਆ ਬਈ, ਕਰ ਲਓ ਸ਼ੌਂਕ। ਪੂਰੇ ਵਧੀਆ ਤੇ ਘੈਂਟ ਜਾਨਵਰ ਆਪਣੇ ਇਹ। ਨਸਲਾਂ ਵੇਖੋ ਬਈ ਇਹਨਾਂ ਦੀਆਂ, ਤੇ ਸਾਰੇ ਚਿੱਟੀਆਂ ਅੱਖਾਂ ਦੇ ਹੀ ਆ ਇਹ। ਨਸਲਾਂ ਕਿਵੇਂ ਲੱਗੀਆਂ ਦੱਸਿਓ ਜ਼ਰੂਰ ਸਾਰੇ ਭਰਾ। ਪਹਿਲਾਂ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਲਾਲ ਚੀਨਿਆਂ ਦਾ ਸ਼ੌਂਕ ਕਰਾਇਆ ਸੀ, ਲਾਲ ਚੀਨੇ ਦੇ ਰੱਤਿਆਂ ਦਾ। ਇਹ ਆਪਣੇ ਸਾਰੇ ਬਈ ਚਿੱਟੀਆਂ ਅੱਖਾਂ ਵਾਲੇ ਚਿੱਟੇ ਆ ਮਲਵਈ। ਪੂਰੀ ਘੈਂਟ ਨਸਲ ਆ ਬਈ ਇਹ। ਆਹ ਕਬੂਤਰ ਦੀਆਂ ਅੱਖਾਂ ਚੈੱਕ ਕਰੋ, ਤੁਹਾਨੂੰ ਅੱਖਾਂ ਚੈੱਕ ਕਰਾਉਂਦਾ ਨੇੜ ਤੋਂ, ਜੇ ਨਾ ਉੱਡੇ ਤੇ ਡਰ ਕੇ। ਸਾਰੇ ਬਈ ਚਿੱਟੀਆਂ ਦੇ ਆ ਇਹ ਜਿੰਨੇ ਵੀ ਆ। ਬਹੁਤ ਚੰਗੇ ਤੇ ਵਧੀਆ ਜਾਨਵਰ ਆ ਬਈ ਆਪਣੇ ਇਹ। ਦੇਖ ਲਓ, ਕਰ ਲਓ ਸ਼ੌਂਕ ਸਾਰੇ ਭਰਾ। ਚਿੱਟੀਆਂ ਅੱਖਾਂ ਵਾਲੇ ਚਿੱਟੇ, ਕਰੋ ਸ਼ੌਂਕ। ਇੱਕ ਤਾਂ ਡਰਦੇ ਬਾਹਲਾ। ਬਸ ਚੋਬਰਾ, ਆ ਕਰੋ ਕਬੂਤਰੀ ਚੈੱਕ, ਚਿੱਟੀਆਂ ਅੱਖਾਂ ਦੀ। ਆ ਵੀ ਕਬੂਤਰੀ ਚਿੱਟੀਆਂ ਦੀ, ਆਹ ਕਬੂਤਰ ਚਿੱਟੀਆਂ ਦਾ, ਉਹ ਕਬੂਤਰ ਵੀ ਬਈ ਚਿੱਟੀਆਂ ਦਾ, ਆਹ ਕਬੂਤਰ ਵੀ ਚਿੱਟੀਆਂ ਦਾ, ਆਹ ਕਬੂਤਰੀ ਚਿੱਟੀਆਂ ਦੀ, ਉਹ ਕਬੂਤਰ ਚਿੱਟੀਆਂ ਦਾ, ਇੱਕ ਉਹ ਫਿਰਦਾ ਉਹ ਵੀ ਚਿੱਟੀਆਂ ਦਾ। ਇਹ ਸਾਰੇ ਚਿੱਟੀਆਂ ਦੇ ਹੀ ਆ। ਉਹ ਬਸ ਚਲੋ ਥੱਲੇ, ਥੱਲੇ ਚਲੋ, ਥੱਲੇ, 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 ਥੱਲੇ। ਉਹ ਥੱਲੇ ਜਾ ਵੜਾ ਚੋਬਰਾ। ਕਬੂਤਰੀ ਬਈ ਬੜੀ ਚੰਗੀ ਆ, ਚਿੱਟੀ ਅੱਖਾਂ ਦੀ। ਥੱਲੇ ਚਲੋ, ਥੱਲੇ, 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 ਥੱਲੇ। ਥੱਲੇ ਕਿੱਥੇ ਜਾਂਦੇ ਇਹ? ਇਹ ਮੰਨਦੇ ਕਿਸੇ ਦੀ? ਲਓ ਜੀ, ਆ ਗਏ ਸਾਰੇ ਆਪਣੇ ਥੱਲੇ ਚਿੱਟੀਆਂ ਅੱਖਾਂ ਦੇ ਚਿੱਟੇ। ਕਰ ਲਓ ਸ਼ੌਂਕ ਫਿਰ ਬਾਈ ਜੀ, ਦੱਸੋ ਫਿਰ ਕਿੱਦਾਂ ਲੱਗੀ ਨਸਲ। ਪਹਿਲਾਂ ਆਪਾਂ ਸਾਰੇ ਲਾਲ ਚੀਨਿਆਂ ਦੀ ਨਸਲ ਚੈੱਕ ਕਰਾਈ ਸੀ ਤੁਹਾਨੂੰ, ਤੇ ਆਪਣੇ ਚਿੱਟੀਆਂ ਅੱਖਾਂ ਦੇ ਚਿੱਟੇ ਆ ਬਈ। ਸ਼ੌਂਕ ਕਰੋ ਇਹਨਾਂ ਦਾ, ਦੱਸਿਓ ਜ਼ਰੂਰ ਸਾਰੇ ਭਰਾ ਵੀ ਕਿੱਦਾਂ ਲੱਗੀ ਨਸਲ। ਨਸਲ ਬਹੁਤ ਪੂਰੀ ਚੰਗੀ ਆਪਣੀ ਇਹ। ਕਰੋ ਅੱਖਾਂ ਚੈੱਕ ਕਰੋ, ਸਾਰਿਆਂ ਦੀਆਂ ਇੱਕੋ ਜਿਹੀਆਂ ਅੱਖਾਂ, ਇੱਕੋ ਜਿਹੀਆਂ, ਕਿਸੇ ਦੀ ਅੱਖ 'ਚ ਕੋਈ ਫਰਕ ਨਹੀਂ, ਸਾਰਿਆਂ ਦੀਆਂ ਅੱਖਾਂ ਇੱਕੋ ਜਿਹੀਆਂ ਐਨ। ਜਿੰਨੇ ਵੀ ਇੱਧਰ ਉੱਧਰ ਸਭ ਇੱਕੋ ਜਿਹੀਆਂ ਅੱਖਾਂ। ਦੱਸਿਓ ਵੀਰ ਜ਼ਰੂਰ ਕਿ ਕਿੱਦਾਂ ਦੇ ਲੱਗੇ ਆਪਣੇ ਚਿੱਟੀਆਂ ਅੱਖਾਂ ਦੇ ਚਿੱਟੇ। ਸਾਰੇ ਚੰਗੇ ਨੇ ਕਬੂਤਰ ਆਪਣੇ। ਆਹ ਪੱਠਾ ਆਪਾਂ ਛੱਡਣਾ ਬਾਜੀ, ਇਹ ਪੱਠੇ ਨੂੰ ਅਗਾਂਹ ਬਾਜੀ ਲਈ ਤਿਆਰ ਕਰਾਂਗੇ। ਆਹ ਪੱਠਾ ਵੀ ਬਾਜੀ ਲਈ ਤਿਆਰ ਕਰਾਂਗੇ।
ਤੇ ਆਹ ਤਾਂ ਕਬੂਤਰੀ ਆ ਬਾਈ, ਇਹ ਤਾਂ ਬੱਚਿਆਂ ਨੂੰ ਲਾਈ ਹੋਈ ਆਪਾਂ। ਆਹ ਕਬੂਤਰ ਵੀ ਬਾਕੀ ਬੱਚਿਆਂ ਨੂੰ ਲਾਏ ਹੋਏ ਬਾਈ, ਦੋ ਹੀ ਇਹਨਾਂ ਚੋਂ ਬਾਜੀ ਛੱਡਣ ਵਾਲੇ, ਬਾਕੀਆਂ ਦਾ ਆਪਾਂ ਜੋੜੇ ਮਿਲਾਏ ਹੋਏ ਆ, ਬੱਚੇ ਲੈਣੇ ਇਹਨਾਂ ਦੇ। ਆਹ ਪੱਠਾ ਬਾਹਲਾ ਫੁਰਤੀਲਾ, ਇਹਨੂੰ ਛੱਡਾਂਗਾ ਬਾਜੀ। ਇੱਕ ਕਬੂਤਰ ਇੱਥੇ ਹੋਰ ਸੀਗਾ, ਆਹ ਫਿਰਦਾ। ਇਹ ਦੋਨੇ ਛੱਡਣੇ ਬਾਜੀ ਆਪਾਂ। ਆਹ ਦੋਨੇ ਬਾਜੀ ਵਾਲੇ ਹੀ ਆ ਬਾਈ। ਕਰ ਲੋ ਸ਼ੌਂਕ ਫਿਰ। ਇਹ ਟੋਟਲ ਮੇਰੇ ਹਿਸਾਬ ਨਾਲ ਅੱਠ ਹੋਣੇ ਆ ਬਈ। ਆਹ ਕਬੂਤਰੀ ਬਾਹਲੀ ਫੇਵਰਟ, ਸਭ ਤੋਂ ਸਿਰੇ ਦੀ ਫੇਵਰਟ ਆ। ਕਰੋ ਸ਼ੌਂਕ ਬਈ ਫਿਰ। ਬਈ ਫਿਰ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਸਾਰੇ ਭਰਾ ਦੱਸਿਓ ਜਰੂਰ ਕਿੱਦਾਂ ਲੱਗੇ ਆਪਣੇ ਚਿੱਟੀਆਂ ਅੱਖਾਂ ਵਾਲੇ ਚਿੱਟੇ ਮਲਵਈ। ਤੇ ਜਲਦੀ ਮਿਲਦੇ ਆਂ ਫਿਰ ਇੱਕ ਨਵੀਂ ਵੀਡੀਓ 'ਚ। ਤਦ ਤੱਕ ਲਈ ਸਾਰੇ ਭਰਾ ਹੱਸਦੇ ਵਸਦੇ ਰਹੋ ਤੇ ਖੁਸ਼ ਰਹੋ ਬਈ।